ਸੋ ਅਗਲੇ ਦਿਨ ਸਤਿਗੁਰੂ ਮਹਾਰਾਜ ਜੀ ਨੂੰ ਲੈਣ ਵਾਸਤੇ ਰਾਜਾ ਮੇਦਨੀ ਪ੍ਰਕਾਸ਼, ਕਹਿੰਦੇ ਨੇ, ਐ ਤਿਆਰ ਬਰ ਤਿਆਰ ਹੋ ਕੇ, ਸ਼ਸਤਰ ਪਾ ਕੇ ਤੇ ਗੁਰੂ ਸਾਹਿਬ ਜੀ ਨੂੰ ਮਿਲਣ ਆਇਆ। ਇਧਰੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨ ਬਣਾਇਆ ਸੀ ਅੱਜ ਸ਼ਿਕਾਰ ਖੇਡਣਾ। ਸਤਿਗੁਰਾਂ ਨੇ ਵੀ ਐ ਬਸਤਰ ਸ਼ਸਤਰ ਸਜਾ ਕੇ, ਸੋਹਣੀ ਸੀਸ ਤੇ ਕਲਗੀ ਸਜਾ ਕੇ ਤਿਆਰ ਹੋਣਾ ਕੀਤਾ। ਮਾਰੇ ਘੋੜੇ ਤੇ ਸਵਾਰ ਹੋ ਗਏ, ਨਾਲ ਕੁਝ ਸਿੱਖ ਸੂਰਮੇ ਵੀ ਨੇ। ਸੋ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੇਦਨੀ ਪ੍ਰਕਾਸ਼ ਦੇ ਨਾਲ ਉਸ ਸਥਾਨ ਨੂੰ ਵੇਖਣ ਗਏ ਨੇ ਜਿਹੜਾ ਸਥਾਨ ਮਹਾਰਾਜ ਨੇ ਅਨੰਦਪੁਰ ਸਾਹਿਬ ਤੋਂ ਬਾਅਦ ਪਹਿਲਾ ਸਥਾਨ ਕੋਈ ਵਸਾਇਆ ਸੀ। ਉਹ ਕੀ ਸੀ? ਸ੍ਰੀ ਪਾਉਂਟਾ ਸਾਹਿਬ ਦਾ ਨਗਰ। ਸੋ ਪਿਆਰਿਓ, ਸਤਿਗੁਰੂ ਮਹਾਰਾਜ ਦੇ ਨਾਲ ਚੱਲ ਪਏ ਨੇ। ਕਹਿੰਦੇ ਨੇ ਜਦੋਂ ਘੋੜਾ ਚੱਲਦਾ ਨਾ, ਤੇ ਘੋੜੇ ਦੇ ਪੌੜਾਂ ਦੇ ਥੱਲੇ, ਪੈਰਾਂ ਦੇ ਥੱਲੇ ਨਾ ਪਿਆਰਿਓ, ਪੱਤੇ, ਸੁੱਕੇ ਪੱਤੇ ਜਿਹੜੇ ਨੇ ਰੁੱਖਾਂ ਦੇ ਡਿੱਗੇ ਹੋਏ ਨੇ, ਨਾਲ ਫੁੱਲ ਜਿਹੜੇ ਨੇ ਰੁੱਖਾਂ ਦੇ ਕਿਰਕੇ ਹੇਠਾਂ ਡਿੱਗੇ, ਤੇ ਇੰਜ ਲੱਗਦਾ ਜਿਵੇਂ ਅਕਾਲ ਪੁਰਖ ਪ੍ਰਮਾਤਮਾ ਨੇ ਗੁਰੂ ਮਹਾਰਾਜ ਦੇ ਸਵਾਗਤ ਦੇ ਵਿੱਚ ਪਿਆਰਿਓ ਉਹ ਸਾਰੇ ਫੁੱਲ ਦੀ ਵਰਖਾ ਕੀਤੀ ਹੋਵੇ, ਸਾਰਿਆਂ ਫੁੱਲਾਂ ਦੀ। ਸੋ ਇਸ ਤਰ੍ਹਾਂ ਨਾ ਭਾਈ ਸੰਤੋਖ ਸਿੰਘ ਨੇ ਬੜਾ ਸੋਹਣਾ ਦ੍ਰਿਸ਼ ਖਿੱਚਿਆ ਪਿਆਰਿਓ। ਕਈ ਤਰ੍ਹਾਂ ਦੇ ਰੁੱਖਾਂ ਦੀ, ਜੋ ਜੰਗਲੀ ਇਲਾਕਾ ਹੈ, ਕਿਵੇਂ ਦੇ ਰੁੱਖ ਸਨ, ਸਾਰਿਆਂ ਦੇ ਨਾਮ ਲਿਖੇ ਨੇ। ਸੋ ਜਿੰਨੇ ਕੁ ਨਾਮ ਮੈਨੂੰ ਯਾਦ ਨੇ ਮੈਂ ਤੁਹਾਨੂੰ ਦੱਸਦਾ। ਕਹਿੰਦੇ ਨੇ ਹਰੜਾਂ ਦੇ ਰੁੱਖ, ਆਂਵਲਿਆਂ ਦੇ ਰੁੱਖ, ਫਿਰ ਆੜੂਆਂ ਦੇ ਰੁੱਖ, ਫਿਰ ਲਸੂੜੀ ਦੇ ਰੁੱਖ, ਅੰਬਾਂ ਦੇ ਰੁੱਖ, ਇਸ ਤਰ੍ਹਾਂ ਪਿਆਰੋ ਬੋਹੜਾਂ ਦੇ, ਪਪਲਰਾਂ ਦੇ ਰੁੱਖ, ਬੜੇ ਤਰ੍ਹਾਂ ਤਰ੍ਹਾਂ ਦੇ ਰੁੱਖ ਰਾਹ ਦੇ ਵਿੱਚ ਆਉਂਦੇ। ਮਹਾਰਾਜ ਵੇਖ ਵੇਖ ਬੜਾ ਆਨੰਦਿਤ ਹੁੰਦੇ ਨੇ ਉਹਨਾਂ ਰੁੱਖਾਂ ਵੱਲ। ਕਈ ਰੁੱਖ ਜਿਹੜੇ ਨੇ ਫਲਾਂ ਵਾਲੇ, ਜਿਹੜੇ ਉਹ ਫਲਾਂ ਨਾਲ ਭਰ ਕੇ ਥੱਲੇ ਨੂੰ ਨੀਵੇਂ- ਨੀਵੇਂ ਹੋਏ ਪਏ ਆ। ਜਿਹੜੇ ਪਿਆਰੇ ਫੁੱਲਾਂ ਵਾਲੇ, ਫੁੱਲਾਂ ਦੇ ਨਾਲ ਭਰੇ ਹੋਏ ਨੇ। ਸੋ ਇਸ ਤਰ੍ਹਾਂ ਕੋਇਲਾਂ ਦੀ ਆਵਾਜ਼ ਆ ਰਹੀ ਹੈ, ਜਿਵੇਂ ਗੁਰੂ ਸਾਹਿਬ ਨੂੰ ਕਹਿ ਰਹੇ ਹੋ, ਜੀ ਆਇਆਂ ਨੂੰ, ਜੀ ਆਇਆਂ ਨੂੰ। ਸੋ ਅਗਲੀ ਵੀਡੀਓ ਵੇਖਣ ਵਾਸਤੇ।